ਚਿੱਟੀ ਵਾਲਾ ਹੈ। ਸਰਦਾਰ ਰਤਨ ਸਿੰਘ ਰੱਤੀ ਨੇ ਆਪ ਤਗੜੀ ਕਬੱਡੀ ਖੇਡੀ ਹੈ। ਕੈਨੇਡਾ ਜਾ ਵਸਿਆ ਇਹ ਮੁੰਡਾ ਹੈ ਤੇ ਕੈਨੇਡਾ ਤੋਂ ਸਪੈਸ਼ਲ ਆਇਆ ਇੰਡੀਆ ਦਾ ਸੀਜ਼ਨ ਖੇਡਣ ਦੇ ਲਈ। ਅੰਟਾਰੀਓ ਦੇ ਸੀਜ਼ਨ ਦੇ ਵਿੱਚ ਵੀ ਬੱਲੇ ਬੱਲੇ ਕਰਵਾਈ ਹੈ, ਪੰਜਾਬ ਦੇ ਵਿੱਚ ਵੀ ਹਾਰਲੇ ਜਿੱਤ ਜਿੱਤ ਚਿੱਤਪਾਲ ਚਿੱਤਪਾਲ ਹੋਈ ਪਈ ਹੈ। ਅੱਜ ਇਹ ਦੁਨੀਆ ਦਾ ਮੰਨਿਆ ਪਰਮੰਨਿਆ ਰੇਡਰ ਬਣਿਆ ਹੋਇਆ ਹੈ। ਜੱਗੇ ਦਾ ਕਜ਼ਨ ਬ੍ਰਦਰ ਜੈ ਸੌਜਲਾ ਜੀ ਨਾਲ ਨੇ। ਚਿੱਤਪਾਲ ਦਾ ਇਸ ਵੇਲੇ ਗੱਡੀ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਚਿੱਤਪਾਲ ਦੀ ਫੈਮਿਲੀ, ਪਰਿਵਾਰਕ ਮੈਂਬਰ ਜਿੰਨੇ ਵੀ ਆਏ ਹੋਏ ਹੈ, ਪਲੀਜ਼ ਉਹ ਜ਼ਰੂਰ ਇਸ ਮਾਨ ਸਨਮਾਨ ਦੇ ਵਿੱਚ ਸ਼ਾਮਲ ਹੋਣਗੇ। ਮੇਰੀ ਬੇਨਤੀ ਹੈ, ਜਿੰਨੇ ਵੀ ਫੈਮਿਲੀ ਮੈਂਬਰ ਜਿਹੜੇ ਉਹ ਆਏ ਹੋਏ ਹੈ, ਇਸ ਮਾਨ ਸਨਮਾਨ ਦੇ ਵਿੱਚ ਜ਼ਰੂਰ ਸ਼ਾਮਲ ਹੋਣਗੇ।
ਸਰਦਾਰ ਅਮਰੀਕ ਸਿੰਘ ਜੀ ਬੜੈਚ ਵੱਲੋਂ।
ਮਾਤਾ ਨਰਿੰਦਰ ਕੌਰ ਜੀ ਦੀ ਇਹ ਗੱਡੀ ਦੇ ਮਾਨ ਸਨਮਾਨ ਦੇ ਲਈ ਜਕਾਰਾ ਲਾਵਾਂਗੇ। ਬੋਲੇ ਸੋ ਨਿਹਾਲ। ਜੈ।